ਪੰਜਾਬ ਨੂੰ ਬੇਕਾਰ ਸਮਝਿਆ ਜਾ ਰਿਹਾ, ਉਸੇ ਪੰਜਾਬ ਦੇ ਵਿੱਚ ਇਹ ਰੱਜ ਕੇ ਰੋਟੀ ਖਾ ਰਹੇ ਨੇ ਤੇ ਨਾਲ ਹੀ
ਆਹ ਹਥਿਆਰ ਆਹ ਹਥਿਆਰ ਨੇ ਆਪਣੀ ਮਸ਼ੀਨ ਆਪਣੀ ਇੱਧਰ ਤੁਹਾਡੇ ਪੈਰਾਂ ਪਈ ਹੈ ਜੀ।
ਠੀਕ ਹੈ।
ਜਿੱਦਾਂ ਮਰਜ਼ੀ ਹੋਵੇ, ਆਪਾਂ ਸਾਰੇ ਟੁੱਟੇ ਚ ਟੁੱਟੇ ਜਾਨ ਪਾਉਂਦੇ ਆ ਜੀ।
ਜਾਣੀ ਜਾਣੀ ਤੁਸੀਂ ਅਸਲੇ ਨਹੀਂ ਚੱਕੇ, ਤੁਸੀਂ ਰੋਟੀ ਖਾਣ ਵਾਲੇ ਅਸਲੀ ਹਥਿਆਰ ਚੱਕੇ ਨੇ, ਜਿਹੜੇ ਕਦੇ ਵੀ ਤੁਹਾਨੂੰ ਕਦੇ ਜੇਲ੍ਹ 'ਚ ਨਹੀਂ ਪਹੁੰਚਾਉਂਦੇ ਹੈ।
ਹਾਂਜੀ, ਰੋਟੀ ਖਾਣੇ ਆਪਾਂ। ਹਾਂਜੀ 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 ਹਾਂ।
ਹੈ ਸਦਾ ਆਜ਼ਾਦ ਘੁੰਮੇਗਾ ਤੂੰ।
ਚੌਦਾਂ ਸਾਲ ਕੰਮ ਕਰਦੇ ਨੂੰ ਹੋ ਗਏ, ਪੰਦਰਾਂ ਸਾਲ ਆਪਾਂ ਨੂੰ ਜੀ।
ਹਾਂਜੀ। ਨਹੀਂ, ਇੱਕ ਨੌਜਵਾਨਾਂ ਲਈ ਇਹ ਵੀ ਸੇਧ ਆ ਨਾ ਵੀ ਜਿਹੜੇ ਕਈ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਨੇ।
ਪਰਮਾਤਮਾ। ਹਾਂਜੀ। ਪਰ ਪਤਾ ਪਤਾ ਸਰ ਕੀ ਇਹ ਗੱਲ ਗੱਲ ਪਤਾ ਕੀ ਹੈ ਜੀ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਕੋਈ ਕੰਮ ਨਹੀਂ ਸਿੱਖ ਰਿਹਾ।
ਹੂੰ ਹਾਂਜੀ।
ਜੇ ਸਿੱਖੂਗਾ ਵੀ ਅਗਲਾ ਪਹਿਲਾਂ ਪੈਸਿਆਂ ਦੀ ਗੱਲ ਕਰਦਾ ਹੈ।
ਹਾਂਜੀ।
ਮੈਂ ਸੱਤ ਸਾਲ ਆਪਣੇ ਉਸਤਾਦ ਨਾਲ ਫ੍ਰੀ ਲਾਏ ਨੇ, ਇੱਕ ਪੰਜੀ ਲੱਤੀ ਹੈਗੀ ਜੀ, ਉਹਨੇ ਮੈਨੂੰ ਕੁੱਟ-ਕੁੱਟ ਕੇ ਕੰਮ ਸਿਖਾਇਆ ਜੀ।
ਠੀਕ ਹੈ। ਠੀਕ। ਹਾਂ, ਪਰ ਉਹ ਸੱਤ ਸਾਲਾਂ ਨੇ ਤੈਨੂੰ ਰੋਟੀ ਵੀ ਪਾਤਾ ਨਾ, ਨਾਲੇ ਤੈਨੂੰ ਅਹ, ਨਸ਼ੇ ਤੇ ਜੇਲ੍ਹ ਤੋਂ ਬਚਾਤਾ।
ਰੋਟੀ ਪਾਤਾ। ਹਾਂਜੀ ਹਾਂਜੀ ਹਾਂ।
ਹੁਣ ਤੂੰ ਰੱਜ ਕੇ ਰੋਟੀ ਖਾਣਾ।
ਹੁਣ ਆਪਾਂ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਲੰਘਦੇ ਵੜਦੇ ਆਪਣੇ।